ਤੁਸੀਂ ਦੇਖ ਰਹੇ ਹੋ Chardikla Punjab News. ਇਸ ਵੇਲੇ ਦੀ ਖਬਰ ਗੁਰਦਾਸਪੁਰ ਤੋਂ। ਡਰੈਗਨ ਫਰੂਟ ਨਾਮ ਦਾ ਇੱਕ ਵਿਦੇਸ਼ੀ ਫਲ, ਜਿਸ ਨੂੰ ਭਾਰਤ ਦੇ ਲੋਕ ਵੀ ਕਾਫੀ ਪਸੰਦ ਕਰ ਰਹੇ ਹਨ ਅਤੇ ਬਾਜ਼ਾਰ ਵਿੱਚ ਇਸ ਦੇ ਇੱਕ ਪੀਸ ਦੀ ਕੀਮਤ 100 ਰੁਪਏ ਤੋਂ ਵੀ ਵੱਧ ਹੈ, ਪਰ ਹੁਣ ਤੁਸੀਂ ਇਹ ਡਰੈਗਨ ਫਰੂਟ ਆਪਣੇ ਘਰ ਵਿੱਚ ਗਮਲੇ ਵਿੱਚ ਵੀ ਲਗਾ ਸਕਦੇ ਹੋ ਤੇ ਜੇਕਰ ਥੋੜੀ ਜ਼ਿਆਦਾ ਜਗ੍ਹਾ ਹੈ ਤਾਂ ਇੱਕ ਬੂਟੇ ਤੋਂ ਕਈ ਬੂਟੇ ਤਿਆਰ ਕਰਕੇ ਸਾਲ ਵਿੱਚ ਦੋ ਵਾਰ ਡਰੈਗਨ ਫਰੂਟ ਦੇ ਦਰਜਨਾਂ ਫਲ ਪ੍ਰਾਪਤ ਕਰ ਸਕਦੇ ਹੋ। ਗੁਰਦਾਸਪੁਰ ਸ਼ਹਿਰ ਦਾ ਬੰਟੀ ਨਾਮਕ ਨੌਜਵਾਨ, ਜੋ ਪੰਚਾਇਤ ਭਵਨ ਚੌਂਕ ਵਿੱਚ ਡਰੈਗਨ ਫਰੂਟ ਦੀਆਂ ਕਲਮਾਂ ਵੇਚਣ ਦਾ ਕੰਮ ਕਰਦਾ ਹੈ, ਨੇ ਗਮਲੇ ਵਿੱਚ ਡਰੈਗਨ ਫਰੂਟ ਦਾ ਪੌਦਾ ਉਗਾਉਣ ਦੀ ਕੋਸ਼ਿਸ਼ ਕੀਤੀ ਅਤੇ ਇਸ ਵਿੱਚ ਕਾਮਯਾਬ ਹੋਇਆ ਤੇ ਹੁਣ ਇਸ ਕੋਲੋਂ ਪੌਦਾ ਲੈ ਕੇ ਹਜ਼ਾਰਾਂ ਲੋਕ ਆਪਣੇ ਘਰਾਂ ਵਿੱਚ ਡਰੈਗਨ ਫਰੂਟ ਦੇ ਪੌਦੇ ਲਗਾ ਕੇ ਘਰ ਦਾ ਫਲ ਖਾ ਰਹੇ ਹਨ। ਘਰ ਵਿੱਚ ਇਹ ਫਲ ਲਗਾਉਣ ਦਾ ਇੱਕ ਹੋਰ ਫਾਇਦਾ ਇਹ ਹੈ ਕਿ ਇਸ ਵਿੱਚ ਕਿਸੇ ਵੀ ਤਰ੍ਹਾਂ ਦਾ ਕੈਮੀਕਲ ਜਾਂ ਖਾਦ ਦੀ ਵਰਤੋਂ ਨਹੀਂ ਹੁੰਦੀ ਅਤੇ ਇਹ ਆਪਣੇ ਕੁਦਰਤੀ ਸਾਈਜ਼ ਵਿੱਚ ਹੁੰਦਾ ਹੈ। ਇਸ ਨੂੰ ਵੱਡਾ ਕਰਨ ਲਈ ਕਿਸੇ ਵੀ ਤਰ੍ਹਾਂ ਦਾ ਇੰਜੈਕਸ਼ਨ ਨਹੀਂ ਲਗਾਇਆ ਗਿਆ ਹੁੰਦਾ। ਪੌਦੇ ਨੂੰ ਘਰ ਵਿੱਚ ਲਗਾਉਣ ਲਈ ਕੀ ਕੀ ਸਾਵਧਾਨੀਆਂ ਵਰਤਣੀਆਂ ਪੈਂਦੀਆਂ ਹਨ, ਇਹ ਜਾਣਨ ਲਈ ਸਾਡੇ ਗੁਰਦਾਸਪੁਰ ਤੋਂ ਪੱਤਰਕਾਰ ਰੋਹਿਤ ਗੁਪਤਾ ਨੇ ਬੰਟੀ ਦੇ ਨਾਲ ਗੱਲਬਾਤ ਕੀਤੀ। ਵੇਖਦੇ ਹਾਂ ਕੀ ਦੱਸਦਾ ਹੈ ਬੰਟੀ।
ਮੈਂ 3 ਸਾਲ ਤੋਂ ਸ਼ੁਰੂ ਕੰਮ ਕੀਤਾ। ਮੈਂ ਕਿਸੇ ਨਾਲ ਕੰਮ ਕੀਤਾ, ਸ਼ੁਰੂ ਕੀਤਾ। ਹੁਣ ਮੈਂ ਆਪਣੇ ਨਾਲ ਕੰਮ ਕਰਨਾ ਸ਼ੁਰੂ ਕਰਨਾ ਚਾਹੁੰਦਾ, ਆਪਣਾ ਵੱਖਰਾ। ਠੀਕ ਹੈ ਜੀ। ਇਹ ਮੈਂ ਲਾਏ, ਬੂਟੇ ਲਾਏ, ਤਿਆਰ ਕੀਤੇ ਫੁੱਲ। ਠੀਕ ਹੈ। ਮੇਰੇ ਕਾਫੀ ਦੋ ਤਿੰਨ ਵਾਰ ਮੈਂ ਮੇਲੇ ਲਾਏ, ਯੂਨੀਵਰਸਿਟੀ ਮੇਲਾ ਲੱਗਾ ਮੇਰਾ, ਤਿੰਨ ਮੇਲੇ ਲਾ ਤੇ ਮੈਂ। ਤਿੰਨ ਮੇਲਿਆਂ ਤੋਂ ਬਾਅਦ ਫਿਰ ਮੈਂ ਆਪਣਾ ਘਰੇ ਕੰਮ ਸ਼ੁਰੂ ਕੀਤਾ। ਫਿਰ ਇਹਦੀ ਕਟਿੰਗ ਕਰਕੇ, ਫਿਰ ਕਟਿੰਗ ਤੋਂ ਤਿਆਰ ਬੂਟੇ ਹੋ ਗਏ, ਅੱਗੇ ਸੇਲ ਕਰਨੇ, ਗਾਹਕ ਨੂੰ ਦੇਣੇ। ਠੀਕ ਹੈ ਜੀ। ਉਸ ਤੋਂ ਬਾਅਦ
ਆਮ ਤੌਰ ਤੇ ਦੇਖਿਆ ਜਾਂਦਾ ਹੈ ਕਿ ਡਰੈਗਨ ਫਰੂਟ ਹੈ ਜਿਹੜਾ ਉਹ ਖੇਤੀ ਹੁੰਦੀ ਹੈ, ਵੱਡੇ ਵੱਡੇ ਖੇਤਾਂ 'ਚ ਹੁੰਦਾ ਹੈ, ਲੇਕਿਨ ਤੁਸੀਂ ਗਮਲਿਆਂ 'ਚ ਲਾਣਾ ਸ਼ੁਰੂ ਕੀਤਾ ਹੈ। ਕਿੱਦਾਂ ਤਕਨੀਕ ਅਪਣਾਈ ਹੈ?
ਸਰ ਜੀ, ਅਸੀਂ ਵੇਖਦੇ ਹਾਂ ਨਾ, ਗਮਲਾ ਲੈ ਕੇ ਉਹ ਤੋਂ ਤਿਆਰ ਕਰੀ ਭਲਾ ਹੁੰਦਾ ਨਹੀਂ ਹੁੰਦਾ। ਆਪਣੇ ਇੱਕ ਘਰ ਮੈਂ ਲਾਇਆ ਇੱਕ ਗਮਲਾ, ਇੱਕ ਤੋਂ ਮੈਂ ਫਿਰ 10 ਗਮਲੇ ਇਕੱਠੇ ਕੀਤੇ। 10 ਗਮਲੇ ਤੋਂ ਮੈਂ ਹੁਣ ਸੇਲ ਕਰਨਾ, ਗਾਹਕ ਨੂੰ ਦੇਣਾ। ਕੋਠੇ 'ਤੇ ਭਾਵੇਂ ਲਾ ਲਓ, ਭਾਵੇਂ ਧੁੱਪ ਲਾ ਲਓ, ਧੁੱਪੇ ਬਣੇ, ਇਹਨੂੰ ਕਿਆਰੀ 'ਚ ਲਾ ਲਓ, ਪਾਣੀ ਘੱਟ ਪੈਣਾ ਚਾਹੀਦਾ। ਭਾਵੇਂ ਖੇਤ, ਜ਼ਰੂਰੀ ਨਹੀਂ ਖੇਤ ਹੋਣਾ ਚਾਹੀਦਾ, ਭਾਵੇਂ ਥੋੜ੍ਹੀ ਜਗ੍ਹਾ 1 ਫੁੱਟ ਹੋਵੇ, 1 ਫੁੱਟ 'ਚ ਤਿਆਰ ਹੋ ਜਾਂਦਾ ਇਹ ਇੱਕ।
ਕਿੰਨਾ ਕੁ ਵੱਡਾ ਗਮਲਾ ਚਾਹੀਦਾ ਇਹਦੇ ਲਈ?
ਇਹਨੂੰ ਘੱਟੋ ਘੱਟ 1.5 ਫੁੱਟ ਦਾ ਗਮਲਾ ਚਾਹੀਦਾ ਲੰਮਾ, ਠੀਕ ਹੈ, ਚੌੜਾ ਫੁੱਟ 12 ਇੰਚ ਚਾਹੀਦਾ। ਭਾਵੇਂ 20 ਲੀਟਰ ਬਾਲਟੀ ਹੋ ਜੇ, ਭਾਵੇਂ ਉਹ 'ਚ ਲੱਗ ਜੇ, ਭਾਵੇਂ ਗਮਲਾ ਹੋ ਜੇ ਛੋਟਾ ਹੋ ਜੇ, ਭਾਵੇਂ 10 ਲੀਟਰ ਦਾ ਹੋ ਜੇ, ਪਾਣੀ ਵਾਲਾ ਡਰੰਮ ਹੋ ਜੇ, ਕੋਈ ਡਰੰਮ ਹੋ ਜੇ, ਭਾਵੇਂ ਵਾਟਰ ਕੂਲਰ ਹੋ ਜੇ। ਹਰ ਇਹਨੂੰ ਕੋਈ ਇਹਦੀ ਜੜ੍ਹਾਂ ਜ਼ਿਆਦਾ ਨਹੀਂ ਹੁੰਦੀਆਂ, ਜੜ੍ਹਾਂ ਥੋੜ੍ਹੀਆਂ ਹੁੰਦੀਆਂ ਨੇ, ਇਹ 'ਚ ਜ਼ਿਆਦਾ ਹੁੰਦੀਆਂ, ਤਿਆਰ ਹੋ ਜਾਂਦਾ। ਭਾਵੇਂ ਫਲਾਵੇ 'ਚ ਕਰ ਲਓ ਤਿਆਰ ਤੁਸੀਂ, ਭਾਵੇਂ ਬੋਰੀ 'ਚ ਕਰ ਲਓ ਇਹਨੂੰ, ਭਾਵੇਂ ਜਿੱਥੇ ਮਰਜ਼ੀ ਇਹਨੂੰ ਇੱਟਾਂ ਲਾ ਲਓ, ਚਾਰ ਲਾ ਕੇ ਗਮਲਾ ਬਣਾ ਲਓ, ਉਹ 'ਚ ਤਿਆਰ ਹੋ ਜਾਣਾ। ਕੋਈ ਜੜ੍ਹ ਇੰਨੀ ਵੱਡੀ ਨਹੀਂ ਹੁੰਦੀ ਆ। ਅਸੀਂ ਸੋਚਦੇ ਹਾਂ ਵੀ ਜੜ੍ਹ ਬਹੁਤ ਗਾਂਹ ਤੱਕ, ਗਾਂਹ ਤੱਕ ਜਾਈਦੀ, ਇੱਦਾਂ ਨਹੀਂ ਹੁੰਦਾ।
ਦੇਖਿਆ ਛੋਟੀਆਂ ਜਿਹੀਆਂ ਕਲਮਾਂ ਲਾਈ ਦੀਆਂ, ਵੱਡੇ ਬੂਟੇ ਵੀ ਹੈਗੇ। ਛੋਟੀ ਕਲਮ ਕਿੰਨੀ ਦੇਰ 'ਚ ਤਿਆਰ ਹੋ ਜਾਂਦੀ ਹੈ ਫਲ ਦੇਣ ਲਈ?
ਇਹਨੂੰ ਕਮ ਸੇ ਕਮ 1.5 ਸਾਲ ਲੱਗਣਾ ਲੱਗਣਾ। ਸਾਲ 'ਚ ਛੋਟੀ ਕਲਮ, ਇਹਨੂੰ ਮਹੀਨੇ 'ਚ ਬਾਅਦ ਪੁੰਗਰ ਨਿਕਲੀ ਜਾਣੀ। ਪੁੰਗਰ ਨਿਕਲ ਕੇ ਇੰਨਾ ਤਿਆਰ ਹੋ ਜਾਣਾ ਬੂਟਾ। ਫਿਰ ਬਾਅਦ ਫਿਰ ਲਾ ਲਓ, ਫਿਰ 1.5 ਸਾਲ ਤੋਂ ਲਾ ਲਓ, 1.5 ਸਾਲ ਦੇ ਵਿੱਚ ਵਿੱਚ ਫਲ ਪੈ ਜਾਣਾ ਸ਼ੁਰੂ ਹੋ ਜਾਣਾ। ਇੱਕ ਕਲਮ ਤੋਂ ਫਿਰ ਕਾਫੀ ਬੂਟੇ ਤਿਆਰ ਹੋ ਜਾਂਦੇ, ਕਲਮ ਤੋਂ ਇੱਕ।
ਇੱਕ ਬੂਟੇ ਤੋਂ ਕਈ ਬੂਟੇ ਤਿਆਰ?
ਕਈ ਬੂਟੇ ਤਿਆਰ ਹੋ ਜਾਂਦੇ, ਵਾਧੂ ਹੋ ਜਾਂਦੇ।
ਤੇ ਇਹ ਜਿਹੜਾ ਵੱਡਾ ਬੂਟਾ ਜਿੱਦਾਂ ਇਹ ਫਲ ਦੇਣ ਨੂੰ ਤਿਆਰ ਹੈ?
ਹਾਂ, ਫਲ ਦੇਣ ਨੂੰ ਤਿਆਰ ਹੈ ਸਰ।
ਇਹ 1.5 ਸਾਲ ਦਾ ਹੋ ਗਿਆ?
ਹਾਂਜੀ, 1.5 ਸਾਲ ਹੋ ਗਿਆ ਇਹਨੂੰ ਫਲ ਦੇਣ ਨੂੰ ਤਿਆਰ ਹੋਏ ਨਾ।
ਕਿੰਨਾ ਕੁ ਫਲ ਦੇ ਦਿੰਦਾ ਇੱਕ ਪੌਦਾ?
ਇਹਨੂੰ ਇੱਕ ਪੀਸ ਨੂੰ 10-12 ਪੀਸ ਦੇਣੇ।
ਇੱਕ ਸੀਜ਼ਨ 'ਚ?
ਇੱਕ ਸੀਜ਼ਨ ਤੇ ਦੋ ਵਾਰੀ ਫਲ ਆਉਣਾ। ਠੀਕ ਹੈ ਜੀ। ਇਹਨੂੰ 10-12 ਪੀਸ ਪੈਣੇ ਇੱਕ ਬੂਟੇ ਨੂੰ ਪੈਣਾ। ਉਸ ਤੋਂ ਬਾਅਦ ਖਾ ਲਓ, ਫਿਰ ਇਹਦਾ ਭਰਿਆ ਗਿਆ ਫੁੱਲ ਬੂਟਾ। ਫਿਰ ਕੱਟ।
ਅਗਲੇ ਸਾਲ ਫੇਰ ਫਲ ਦੇ?
ਹਾਂਜੀ, ਫਿਰ ਸਾਲ ਅਗਲੇ ਸਾਲ 6-6 ਮਹੀਨੇ ਬਾਅਦ, ਹਾਂਜੀ, ਦੇਈਦਾ।
6 ਮਹੀਨੇ ਬਾਅਦ ਫਿਰ?
ਫਿਰ ਭਾਵੇਂ ਇਹਨੂੰ ਕਲਮਾਂ ਕੱਟ ਲਓ ਬਾਅਦ ਚੋਂ, ਕਲਮਾਂ ਕੱਟ ਕੇ ਫਿਰ ਮੁੜ ਕੇ ਲਾ ਲਓ।
ਇੱਕ ਪੌਦੇ ਤੋਂ ਹੋਰ ਪੌਦੇ ਤਿਆਰ।
ਇੱਕ ਪੌਦੇ ਤਿਆਰ ਤਿਆਰ ਹੋ ਜਾਂਦੇ। ਇੱਕ 8 ਇੰਚੀ ਕਲਮ ਕੱਟਣੀ ਚਾਹੀਦੀ ਹੈ ਬਸ, 8-8 ਇੰਚੀ ਕਲਮਾਂ ਕੱਟੋ, ਉਹਨੂੰ ਮਾੜੀ ਰਗੜ ਕੇ।
ਦੇਖਿਆ ਇਹਨੂੰ ਕੰਡੇ ਵੀ ਲੱਗੇ ਆ, ਕੰਡੇ ਜ਼ਿਆਦਾ ਖਤਰਨਾਕ ਤੇ ਨਹੀਂ?
ਨਹੀਂ, ਠੀਕ ਠੀਕ ਹੈ। ਕੰਡੇ ਜ਼ਿਆਦਾ ਜ਼ੋਰ ਨਾਲ ਨਹੀਂ ਵੱਜੇ, ਥੋੜ੍ਹਾ ਮਾੜਾ ਨਾ ਉਹਨੂੰ ਹੱਥ ਨਾਲ ਖਿੱਚ ਲਓ, ਉਹਨੂੰ ਖਿੱਚਿਆ ਜਾਂਦਾ।
ਖਿੱਚਿਆ ਜਾਂਦਾ।
ਹਾਂਜੀ ਹਾਂਜੀ।
ਇਹ ਕੈਕਟਸ ਦੀ ਇੱਕ ਮਤਲਬ ਜਾਤ ਹੈ, ਕੈਕਟਸ ਪੌਦਾ ਹੈ?
ਨਹੀਂ ਨਹੀਂ ਜੀ, ਇਹ ਦੂਜਾ ਪੌਦਾ ਉਹਦੇ ਵਿੱਚ ਆ ਗਿਆ ਡਰਾਈ ਫਰੂਟ।
ਦੇਖਣ ਦੇਖਣ ਵਰਗੇ ਲੱਗਦੇ ਆ ਨਾ ਕੈਕਟਸ ਵਰਗੇ।
ਹਾਂਜੀ। ਹਾਂਜੀ, ਨਹੀਂ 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 ਸਰ, ਉੱਦਾਂ ਨਹੀਂ, ਉਹਦੇ 'ਤੇ ਨਕਲ ਲੱਥੀ ਗਈ, ਬਾਹਰ ਦਾ ਬੂਟਾ ਹੈਗਾ। ਇੱਧਰ ਪੰਜਾਬ ਦਾ ਬੂਟਾ ਨਹੀਂ ਹੈ, ਬਾਹਰ ਦਾ।
ਅੱਛਾ, ਬਾਹਰ ਦਾ ਵਿਦੇਸ਼ੀ ਬੂਟਾ ਹੈ।
ਹਾਂਜੀ ਹਾਂਜੀ, ਬਾਹਰ ਦਾ ਬੂਟਾ।
ਤੇ ਇਹਨੂੰ ਲਾਉਣ ਲਈ, ਗਮਲੇ 'ਚ ਲਾਉਣਾ ਜਿਸ ਲਈ ਕੀ ਕੀ ਧਿਆਨ ਰੱਖਣਾ ਪੈਂਦਾ ਹੋਰ?
ਗਮਲੇ 'ਚ ਰੂੜੀ ਪਾ ਲਓ, ਮਿੱਟੀ ਨਾਲ ਮਿਲਾ ਕੇ ਨਾ, ਸੁੱਕੀ ਰੂੜੀ ਹੋ ਜੇ, ਥੋੜ੍ਹਾ ਪਾਣੀ ਪਾਉਣਾ, ਜ਼ਿਆਦਾ ਨਹੀਂ ਪਾਣੀ ਪਾਉਣਾ।
ਹਾਂ।
ਠੀਕ ਹੈ ਜੀ। ਇਹਨੂੰ ਧੁੱਪੇ ਪਾਣੀ ਲਾ ਲਓ, ਇਹਨੂੰ ਵੇਖੋ ਜਲਦੀ ਤੋਂ ਜਲਦੀ ਜਲਦੀ ਤਿਆਰ ਹੋ ਜਾਣਾ ਫੁੱਲ।
ਇਹ ਕਿੰਨਾ ਕੁ ਪਾਣੀ ਪਾਉਣਾ ਹੁੰਦਾ ਇਹਨੂੰ?
ਇੱਕ ਗਲਾਸ ਪਾਣੀ ਦੇਣਾ ਇਹ 'ਚ।
ਇੱਕ ਗਲਾਸ ਪਾਣੀ ਦੇਣਾ, ਕਿੰਨੇ ਦਿਨ ਬਾਅਦ?
ਹਾਂਜੀ, ਉਹ ਦੂਜੇ ਤੀਜੇ ਦਿਨ ਦੇਣਾ ਪਾਣੀ।
ਦੂਜੇ ਤੀਜੇ ਦਿਨ।
ਹਾਂਜੀ ਹਾਂਜੀ।
ਠੀਕ ਹੈ। ਤੇ ਇਹ ਫਰੂਟ ਤੇ ਕਾਫੀ ਮਹਿੰਗਾ ਵਿਕਦਾ ਬਾਜ਼ਾਰ 'ਚ।
ਬਾਜ਼ਾਰ 'ਚ 100 ਰੁਪਏ ਪੀਸ ਹੈਗਾ। ਜੇ ਤੁਸੀਂ ਆਪ ਲਾਓ ਘਰ, ਤੁਹਾਨੂੰ 10-5 ਰੁਪਏ ਪੈਣਾ ਫਰੂਟ ਪੈਣਾ ਤਿਆਰ। ਠੀਕ ਹੈ ਜੀ। ਇਸ ਹਿਸਾਬ ਨਾਲ ਸੇਲ ਸਾਡੀ, ਸੇਲ 150 ਰੁਪਏ ਪੀਸ ਅਸੀਂ ਕਰਨੇ ਇਹਨਾਂ ਨੂੰ।
3 ਸਾਲ ਤੋਂ ਕਰ ਰਹੇ ਹੋ ਕੰਮ ਤੁਸੀਂ?
ਮੈਂ 3 ਸਾਲ ਤੋਂ ਕਰਨਾ।
ਤੇ ਕਿੰਨੇ ਦਾ ਬੂਟਾ ਵੇਚਦੇ ਹੋ ਛੋਟਾ ਜਿਹੜਾ ਕਲਮ?
ਇਸ ਮੌਕੇ ਕਲਮ ਮੈਂ 50 ਤੋਂ ਸ਼ੁਰੂ ਕੀਤੀ, ਮੈਂ 200 ਤੱਕ ਦੇਣ ਨੂੰ ਤਿਆਰ ਹੈਗਾ ਕਲਮ।
ਮਤਲਬ ਵੱਡੇ ਦੇ ਹਿਸਾਬ ਨਾਲ, ਸਾਈਜ਼ ਦੇ ਹਿਸਾਬ ਨਾਲ।
ਹਾਂਜੀ, ਸਾਈਜ਼ ਸਾਈਜ਼, ਹਾਂਜੀ।
ਮਤਲਬ ਜਿਹੜੀ 200 ਵਾਲੀ ਹੈ ਉਹ ਕਿੰਨੀ ਦੇਰ 'ਚ ਫਲ ਦੇ ਸਕਦੀ ਹੈ?
ਉਹ ਕਮ 8-9 ਮਹੀਨਿਆਂ 'ਚ ਫਲ ਲੱਗਣਾ ਸ਼ੁਰੂ ਹੋ ਜਾਣਾ।
ਫਲ ਲੱਗਣ ਨੂੰ ਤਿਆਰ ਹੋ।
ਹਾਂਜੀ ਹਾਂਜੀ ਹਾਂਜੀ।
ਠੀਕ ਹੈ। ਕੀ ਕਹਿਣਾ ਚਾਹੋਗੇ ਲੋਕਾਂ ਨੂੰ, ਇਹ ਜਿੱਦਾਂ ਸਿਹਤ ਲਈ ਵੀ ਬਹੁਤ ਫਾਇਦੇਮੰਦ ਹੈ ਫਲ, ਤੇ ਕੀ ਕਹਿਣਾ ਚਾਹੋਗੇ ਕਿ ਘਰ 'ਚ ਖੇਤੀ ਕਰੋ?
ਘਰ ਦੀ ਖੇਤੀ ਕਰੋ ਆਪਣੇ ਸਾਹਮਣੇ। ਇਹਦੇ ਅਸੀਂ ਬਾਜ਼ਾਰੋਂ ਫਰੂਟ ਖਾਂਦੇ, ਉਹ ਦਵਾਈਆਂ ਲੱਗੀਆਂ ਹੁੰਦੀਆਂ। ਇਹ 'ਚ ਕੋਈ ਦਵਾਈ ਨਹੀਂ ਲੱਗਣੀ। ਇਹ ਤੋਂ ਤੁਹਾਡੇ ਸਾਹਮਣੇ ਅੱਖਾਂ ਸਾਹਮਣੇ ਪੱਕਣਾ ਇਹਨੇ ਫਰੂਟ, ਅੱਖਾਂ ਸਾਹਮਣੇ ਲੱਗਣਾ, ਲੱਥਾਂ ਦੀ ਆਪਣੇ ਖਾਣਾ। ਇਹ 'ਚ ਕੋਈ ਨਹੀਂ ਮਿਲਾਵਟ ਹੋਣਾ। ਬਾਜ਼ਾਰ ਨਾਲ ਟੀਕੇ ਲਾ ਲਾ ਕੇ, ਰਾਤ ਨੂੰ ਟੀਕਾ ਲਾਉਣਾ, ਸਿਰ ਨੂੰ ਇੰਨਾ ਮੋਟਾ ਹੁੰਦਾ। ਠੀਕ ਹੈ, ਤੁਹਾਡੇ ਸਾਹਮਣੇ ਛੋਟਾ ਨਾਲ ਇੰਨਾ ਸਾਈਜ਼, ਉਹੀ ਸਾਈਜ਼।